ਇੱਕ ਜਿਹੜਾ ਨਾੜਾ ਹੋ ਜਾਂਦੀ ਹੈ ਵੈਰੀਕੋਸ ਵੇਇਨਸ ਬਲੂ ਬਲੂ ਜੇ ਕਾਫੀ ਲੋਕਾਂ ਦੇ ਕਾਫੀ ਹੋ ਜਾਂਦੇ ਸਪਾਈਡਰ ਵੇਇਨ ਉਹਦਾ ਜਿਵੇਂ ਕਈਆਂ ਦੇ ਤਾਂ ਨਾ ਜੋ ਨਲਕੀਆਂ ਵਾਂਗੂ ਪੂਰੀਆਂ ਮੋਟੀਆਂ ਹੋ ਜਾਂਦੀਆਂ ਮੋਟੀਆਂ ਮੋਟੀਆਂ ਗੱਠਾਂ ਜੀਆਂ ਆਪਰੇਸ਼ਨ ਕਰਕੇ ਕਰਨੀਆਂ ਪੈਂਦੀਆਂ ਹਾਂਜੀ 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 ਉਹ ਗੱਲ ਨੂੰ ਧਿਆਨ ਨਾਲ ਸੁਣਿਓ ਕਿ ਜਿਹੜੇ ਵੈਰੀਕੋਸ ਵੇਇਨ ਦੇ ਪੇਸ਼ੈਂਟ ਆਪਰੇਸ਼ਨ ਕਰਵਾ ਚੁੱਕੇ ਨੇ ਜਾਂ ਕਰਵਾਉਣਾ ਚਾਹੁੰਦੇ ਨੇ ਇਹ ਨਾ ਇਹ ਐਕਚੁਅਲੀ ਹੁੰਦਾ ਕਿ ਆ ਜਿਹੜਾ ਇੱਕ ਨਾ ਸਾਡੇ ਵੈਦ ਆ ਉਹਨਾਂ ਨੇ ਤੇਲ ਬਣਾਇਆ ਹਾਂਜੀ ਉਹ ਤੇਲ ਜਿਹੜਾ ਹੈਗਾ ਉਹਦੀ ਸਿਰਫ ਮਾਲਿਸ਼ ਕਰਨੀ ਆ ਜਿਵੇਂ ਜਿਹੜੇ ਨੀਲੇ ਨੀਲੇ ਬਰੀਕ ਵੇਨ ਹੁੰਦੀਆਂ ਨੇ ਜਿਨ੍ਹਾਂ ਨੂੰ ਅਸੀਂ ਸਪਾਈਡਰ ਵੇਨ ਕਹਿ ਦਿੰਦੇ ਆ ਜਾਲ ਜਿਹਾ ਬਣਿਆ ਪਿਆ ਹੁੰਦਾ ਹਾਂਜੀ ਹਾਂਜੀ ਬਿਲਕੁਲ ਉਹ ਤਾਂ ਉਸ ਤੇਲ ਨਾਲ ਹੀ ਖਤਮ ਹੋ ਜਾਂਦੀਆਂ ਨੇ ਹੂੰ ਜਿਨ੍ਹਾਂ ਦੀਆਂ ਮੋਟੀਆਂ ਮੋਟੀਆਂ ਰਸਿਆਂ ਵਰਗੀਆਂ ਬਣ ਜਾਂਦੀਆਂ ਨੇ ਉਹਨਾਂ ਵਾਸਤੇ ਇੱਕ ਕੈਪਸੂਲ ਹੈ ਇੱਕ ਇੱਕ ਪਾਊਡਰ ਹੈ ਦੋ ਜੀ ਉਹ ਹੈਗਾ ਵੀ ਕੋਚ ਇਹਦਾ ਨਾਮ ਬੜਾ ਸਿੰਪਲ ਦਿੱਤਾ ਵੀਕੋਜ਼ ਹਰ ਇੱਕ ਇਹ ਨਾਲ ਅਸੀਂ ਨਾਲ ਨਹੀਂ ਦਿੱਤਾ ਨਾਮ ਵੀਕੋਜ਼ ਜਿਹੜਾ ਨਾਮ ਹੈ ਇਹ ਇੱਕ ਆਪਣੇ ਆਪ ਚ ਵੈਰੀ ਕੋਜ਼ ਦਾ ਸਫਲ ਟਰੀਟਮੈਂਟ ਆ ਵੀਕੋਜ਼ ਆਇਲ ਤੇਲ ਤੇ ਨਾਲ ਅਸੀਂ ਕੈਪਸੂਲ ਦਿੰਦੇ ਆ ਤੇ ਪਾਊਡਰ ਦਿੰਦੇ ਆ ਉਹਦੇ ਨਾਲ ਕੀ ਆ ਕਿ ਤਿੰਨ ਤੋਂ 6 ਕਿ ਮਹੀਨੇ ਲੱਗਦੇ ਆ ਪੇਸ਼ੈਂਟ ਨੂੰ ਰਿਲੀਫ ਆ ਜਾਂਦਾ ਹੈ ਸਿੰਪਲ ਚੀਜ਼ ਹੈ ਜੀ ਤੇ ਤੁੰਨੀ ਦੇ ਵਿੱਚ ਤੇਲ ਲਾ ਲਓ ਗੈਸਟ੍ਰਿਕ ਪ੍ਰੋਬਲਮ ਤੋਂ ਬਚੋ ਜਿਆਦਾ ਜਿਹੜੀ ਬੋਡੀ ਦੇ ਵਿੱਚ ਇੱਕ ਪੌਇਜ਼ਨ ਵੱਧਦੀ ਆ ਉਹ ਤੋਂ ਬਚੋ ਇਹ ਕੁਝ ਕੁ ਚੀਜ਼ਾਂ ਇਹਦਾ ਰੀਜ਼ਨ ਬੇਸਿਕਲੀ ਰੀਜ਼ਨ ਕੀ ਹੁੰਦਾ ਰੀਜ਼ਨ ਕੀ ਹੁੰਦਾ ਜੀ ਇਹਦੇ ਵਿੱਚ ਨਾ ਐਕਚੁਅਲੀ ਬਲੌਕੇਜ ਹੁੰਦੀ ਆ ਅੱਛਾ ਨਰਵ ਦੇ ਵਿੱਚ ਬਲੌਕੇਜ ਹੁੰਦੀ ਆ ਸੂਜਨ ਆ ਜਾਂਦੀ ਆ ਫਿਰ ਉਹ ਚ ਪਸ ਪੈਂਦੀ ਆ ਉਹ ਫਿਰ ਇੱਕ ਦਿਨ ਐਸਾ ਹੁੰਦਾ ਹੈ ਕਿ ਉਹ ਨਾੜਾ ਫੁੱਲ ਕੇ ਰੱਸਿਆ ਵਰਗੀਆਂ ਬਣ ਜਾਂਦੀਆਂ ਨੇ ਤਾਂ ਉਹਨੂੰ ਕਰੇਦੋ ਦਾ ਆਪਰੇਸ਼ਨ ਹੀ ਜਾਂਦਾ ਜੇ ਤੁਰੰਤ ਰੀਲੀਫ ਲੈਣਾ ਤਾਂ ਆਪਰੇਸ਼ਨ ਕਰਾ ਲਓ ਠੀਕ ਹੈ ਜੀ ਆਪਰੇਸ਼ਨ ਤੋਂ ਬਾਅਦ ਉਹ ਦੁਬਾਰਾ ਹੋ ਜਾਂਦੀਆਂ ਨੇ ਬਸ ਉਹਦੇ ਲਈ ਜੇ ਉਹ 2 ਵੀਕਸ ਸਾਡਾ ਟ੍ਰੀਟਮੈਂਟ ਲੈ ਲੈਣਗੇ ਤਾਂ ਇਹ ਦੁਬਾਰਾ ਨਹੀਂ ਹੋਊਗਾ ਔਰ ਜਿਹਦੇ ਬਹੁਤ ਬਰੀਕ ਨੇ ਹਲੇ ਨਾਰਮਲ ਨੇ ਉਹਨਾਂ ਹੀ ਟ੍ਰੀਟਮੈਂਟ ਬਹੁਤ ਜਲਦੀ ਫਾਇਦਾ ਕਰਦਾ। ਇੱਕ ਜਿਹੜਾ ਨਾੜਾ ਹੋ ਜਾਂਦੀ ਹੈ ਵੈਰੀਕੋਜ਼ ਵੇਇਨਸ ਬਲੂ ਬਲੂ ਜੇ ਕਾਫੀ ਲੋਕਾਂ ਦੇ ਕਾਫੀ ਹੋ ਜਾਂਦੇ। ਸਪਾਈਡਰ ਵੇਇਨ ਉਹਦਾ ਜਿਵੇਂ ਕਈਆਂ ਦੇ ਤਾਂ ਨੇ ਜੋ ਨਲਕੀਆਂ ਵਾਂਗੂ ਪੂਰੀਆਂ ਮੋਟੀਆਂ ਹੋ ਜਾਂਦੀਆਂ। ਮੋਟੀਆਂ ਮੋਟੀਆਂ ਗੱਠਾਂ ਜੀਆਂ ਟ੍ਰੀਟਮੈਂਟ ਕਰਕੇ ਕਰਨੀਆਂ ਪੈਂਦੀਆਂ। ਹਾਂਜੀ ਹਾਂਜੀ ਹਾਂਜੀ। ਉਹ ਗੱਲ ਨੂੰ ਧਿਆਨ ਨਾਲ ਸੁਣਿਓ ਕਿ ਜਿਹੜੇ ਵੈਰੀਕੋਜ਼ ਵੇਇਨ ਦੇ ਪੇਸ਼ੈਂਟ ਆਪਰੇਸ਼ਨ ਕਰਵਾ ਚੁੱਕੇ ਨੇ ਜਾਂ ਕਰਵਾਉਣਾ ਚਾਹੁੰਦੇ ਨੇ ਇਹ ਨਾ ਇਹ ਐਕਚੁਅਲੀ ਹੁੰਦਾ ਕਿ ਆ ਜਿਹੜਾ ਇੱਕ ਨਾ ਸਾਡੇ ਵੈਦ ਆ ਉਹਨਾਂ ਨੇ ਤੇਲ ਬਣਾਇਆ। ਹਾਂਜੀ ਉਹ ਤੇਲ ਜਿਹੜਾ ਹੈਗਾ ਉਹਦੀ ਸਿਰਫ ਮਾਲਿਸ਼ ਕਰਨੀ ਹੈ ਜਿਵੇਂ ਜਿਹੜੀਆਂ ਨੀਲੀਆਂ ਨੀਲੀਆਂ ਬਰੀਕ ਵੇਨ ਹੁੰਦੀਆਂ ਨੇ ਜਿਨ੍ਹਾਂ ਨੂੰ ਅਸੀਂ ਸਪਾਈਡਰ ਵੇਨ ਕਹਿ ਦਿੰਦੇ ਆ ਜਾਲਜਾ ਬਣਿਆ ਪਿਆ ਹੁੰਦਾ ਹਾਂਜੀ ਹਾਂਜੀ ਬਿਲਕੁਲ ਉਹ ਤਾਂ ਉਸ ਤੇਲ ਨਾਲ ਹੀ ਖਤਮ ਹੋ ਜਾਂਦੀਆਂ ਨੇ ਹੂੰ ਜਿਨ੍ਹਾਂ ਦੀਆਂ ਮੋਟੀਆਂ ਮੋਟੀਆਂ ਰਸਿਆਂ ਵਰਗੀਆਂ ਬਣ ਜਾਂਦੀਆਂ ਨੇ ਉਹਨਾਂ ਵਾਸਤੇ ਇੱਕ ਕੈਪਸੂਲ ਹੈ ਇੱਕ ਇੱਕ ਪਾਊਡਰ ਹੈ ਦੋ ਜੀ ਉਹ ਹੈਗਾ ਵੀ ਕੋਚ ਇਹਦਾ ਨਾਮ ਬੜਾ ਸਿੰਪਲ ਦਿੱਤਾ ਵੀਕੋਜ਼ ਹਾਂ ਇਹ ਕੇ ਨਾਲ ਅਸੀਂ ਨਾਲ ਨਹੀਂ ਦਿੱਤਾ ਨਾਮ ਵੀਕੋਜ਼ ਜਿਹੜਾ ਨਾਮ ਹੈ ਇਹ ਇੱਕ ਆਪਣੇ ਆਪ ਚ ਵੈਰੀ ਕੋਜ਼ ਦਾ ਸਫਲ ਟਰੀਟਮੈਂਟ ਆ ਵੀਕੋਜ਼ ਆਇਲ ਤੇਲ ਦੇ ਨਾਲ ਸੀ ਕੈਪਸੂਲ ਦਿੰਦੇ ਆ ਤੇ ਪਾਊਡਰ ਦਿੰਦੇ ਆ ਉਹਦੇ ਨਾਲ ਕੀ ਆ ਕਿ ਤਿੰਨ ਤੋਂ 6 ਕਿ ਮਹੀਨੇ ਲੱਗਦੇ ਆ ਪੇਸ਼ੈਂਟ ਨੂੰ ਰਿਲੀਫ ਆ ਜਾਂਦਾ ਹੈ ਸਿੰਪਲ ਚੀਜ਼ ਹੈ ਇਹ ਤੇ ਤੁੰਨੀ ਦੇ ਵਿੱਚ ਤੇਲ ਲਾ ਲਓ ਗੈਸਟ੍ਰਿਕ ਪ੍ਰੋਬਲਮ ਤੋਂ ਬਚੋ ਜਿਆਦਾ ਜਿਹੜੀ ਬੋਡੀ ਦੇ ਵਿੱਚ ਇੱਕ ਪੌਇਜ਼ਨ ਵੱਧਦੀ ਆ ਉਹ ਤੋਂ ਬਚੋ ਇਹ ਕੁਝ ਕੁ ਚੀਜ਼ਾਂ ਇਹਦਾ ਰੀਜ਼ਨ ਬੇਸਿਕਲੀ ਰੀਜ਼ਨ ਕੀ ਹੁੰਦਾ ਰੀਜ਼ਨ ਕੀ ਹੁੰਦਾ ਜੀ ਇਹਦੇ ਵਿੱਚ ਨਾ ਐਕਚੁਅਲੀ ਬਲੌਕੇਜ ਹੁੰਦੀ ਆ ਅੱਛਾ ਨਰਵ ਦੇ ਵਿੱਚ ਬਲੌਕੇਜ ਹੁੰਦੀ ਆ ਸੂਜਨ ਆ ਜਾਂਦੀ ਆ ਫਿਰ ਉਹ ਚ ਪਸ ਪੈਂਦੀ ਆ ਉਹ ਫਿਰ ਇੱਕ ਦਿਨ ਐਸਾ ਹੁੰਦਾ ਹੈ ਕਿ ਉਹ ਨਾੜਾ ਫੁੱਲ ਕੇ ਰਸਿਆ ਮਰ ਗਿਆ ਵੱਜ ਜਾਂਦੀ ਆ ਤਾਂ ਉਹਨੂੰ ਕਰੇਦੋ ਦਾ ਆਪਰੇਸ਼ਨ ਹੀ ਜਾਂਦਾ ਜੇ ਤੁਰੰਤ ਰੀਲੀਫ ਲੈਣਾ ਤਾਂ ਆਪਰੇਸ਼ਨ ਕਰਾ ਲਓ ਠੀਕ ਹੈ ਜੀ ਆਪਰੇਸ਼ਨ ਤੋਂ ਬਾਅਦ ਉਹ ਦੁਬਾਰਾ ਹੋ ਜਾਂਦੀਆਂ ਨੇ ਬਸ ਉਹਦੇ ਲਈ ਜੇ ਉਹ 2 ਵੀਕਸ ਸਾਡਾ ਟ੍ਰੀਟਮੈਂਟ ਲੈ ਲੈਣਗੇ ਤਾਂ ਇਹ ਦੁਬਾਰਾ ਨਹੀਂ ਹੋਊਗਾ ਔਰ ਜਿਹਦੇ ਬਹੁਤ ਬਰੀਕ ਨੇ ਹਾਲੇ ਨਾਰਮਲ ਨੇ ਉਹਨੂੰ ਹੀ ਟ੍ਰੀਟਮੈਂਟ ਬਹੁਤ ਜਲਦੀ ਫਾਇਦਾ ਕਰਾਇਆ